ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ twenty four into seven Punjab. ਨਜ਼ਰ ਮਾਰਦੇ ਹਾਂ ਇਸ ਵੇਲੇ ਦੀ ਵੱਡੀ ਖਬਰ ਤੇ। ਤੁਹਾਨੂੰ ਪਤਾ ਹੀ ਹੈ ਕਿ ਇਸ ਸਮੇਂ ਜਿਹੜੇ ਨਰਾਤੇ ਚੱਲ ਰਹੇ ਨੇ ਤੇ ਨਰਾਤਿਆਂ ਦੇ ਦੌਰਾਨ ਮੰਦਿਰਾਂ ਦੇ ਵਿੱਚ ਭੀੜ ਵੀ ਲੱਗੀ ਹੋਈ ਹੈ ਤੇ ਰੌਣਕਾਂ ਵੀ ਲੱਗੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਦਿਨੋ ਦਿਨ ਕਿਸ ਤਰੀਕੇ ਦੇ ਨਾਲ ਜਿਹੜਾ ਸ਼ਰਧਾਲੂਆਂ ਦਾ ਠਾਠਾ ਮਾਰਦਾ ਇਕੱਠ ਹੈ, ਉਹ ਲਗਾਤਾਰ ਮੰਦਿਰਾਂ ਦੇ ਵਿੱਚ ਜਾ ਰਿਹਾ ਤੇ ਉਹ ਮੰਦਿਰਾਂ ਦੇ ਵਿੱਚ ਜਾ ਕੇ ਮਾਤਾ ਰਾਣੀ ਦੇ ਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਚੌਥਾ ਨਰਾਤਾ ਅੱਜ ਚੱਲ ਰਿਹਾ ਤੇ ਲਗਾਤਾਰ ਮਾਤਾ ਦੇ ਜਿਹੜੇ ਨਰਾਤੇ ਨੇ ਉਹ ਚੱਲ ਰਹੇ ਨੇ। ਇਸ ਦੇ ਕਰਕੇ ਪੰਜਾਬ ਦੇ ਵਿੱਚ ਮੰਦਿਰਾਂ ਦੇ ਵਿੱਚ ਰੌਣਕਾਂ ਵੀ ਲੱਗੀਆਂ ਹੋਈਆਂ ਨੇ, ਬਾਜ਼ਾਰ ਵੀ ਨੇ ਜਿਹੜੇ ਉਹ ਸਜੇ ਹੋਏ ਨੇ। ਇਸੇ ਦੌਰਾਨ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਬਾਹਰ ਹੰਗਾਮਾ ਹੋਇਆ। ਪਟਿਆਲਾ ਪ੍ਰਾਚੀਨ ਸ਼੍ਰੀ ਕਾਲੀ ਮਾਤਾ ਮੰਦਿਰ ਦੇ ਬਾਹਰ ਸ਼ਰਾਬ ਦੀ ਬੋਤਲ ਨੂੰ ਲੈ ਕੇ ਜਿਹੜਾ ਹੰਗਾਮਾ ਆ ਹੋਇਆ ਆ। ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਹ ਕਾਲੀ ਮਾਤਾ ਮੰਦਿਰ ਦੇ ਬਾਹਰ ਦੀ ਵੀਡੀਓ ਹੈ, ਜਿੱਥੇ ਕਿ ਇੱਕ ਸ਼ਰਾਬ ਦੀ ਬੋਤਲ ਨੂੰ ਲੈ ਕੇ ਹੰਗਾਮਾ ਹੋ ਗਿਆ ਤੇ ਲੋਕ ਥੱਪੜੋ ਥੱਪੜੀ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਜਿਹੜੀ ਭੀੜ ਹੈ ਉਹ ਇਕੱਠੀ ਹੋ ਗਈ ਹੈ ਤੇ ਉਹ ਇੱਕ ਮੁੰਡੇ ਨੂੰ, ਨੌਜਵਾਨ ਨੂੰ ਕੁੱਟਦੇ ਹੋਏ ਨਜ਼ਰ ਆ ਰਹੇ ਨੇ। ਹਫੜਾ ਦਫੜੀ ਮੌਕੇ ਤੇ ਮੱਚ ਗਈ ਹੈ ਤੇ ਚੀਕ ਚਿਹਾੜਾ ਜਿਹੜਾ ਉਹ ਬਾਜ਼ਾਰ ਦੇ ਵਿੱਚ ਪੈਣਾ ਸ਼ੁਰੂ ਹੋ ਗਿਆ। ਪ੍ਰਾਚੀਨ ਸ਼੍ਰੀ ਕਾਲੀ ਮਾਤਾ ਮੰਦਿਰ ਦੇ ਬਾਹਰ ਸ਼ਰਾਬ ਦੀ ਬੋਤਲ ਨੂੰ ਲੈ ਕੇ ਇਹ ਹੰਗਾਮਾ ਹੋਇਆ, ਕਿਉਂਕਿ ਨਰਾਤਿਆਂ ਦੇ ਜਿਹੜੇ ਦਿਨ ਨੇ ਚੱਲ ਰਹੇ ਨੇ ਤੇ ਲੋਕ ਬੜੀ ਦੂਰੋਂ ਦੂਰੋਂ ਮਾਤਾ ਰਾਣੀ ਦੇ ਦਰਸ਼ਨ ਕਰਨ ਦੇ ਲਈ ਆਉਂਦੇ ਨੇ। ਸ਼ਰਧਾਲੂਆਂ ਦਾ ਠਾਠਾ ਮਾਰਦਾ ਇਕੱਠ ਲਗਾਤਾਰ ਕਾਲੀ ਮਾਤਾ ਮੰਦਿਰ ਦੇ ਵਿੱਚ ਨਜ਼ਰ ਆ ਰਿਹਾ, ਕਿਉਂਕਿ ਕਾਲੀ ਮਾਤਾ ਮੰਦਿਰ ਦੇ ਵਿੱਚ ਲੋਕ ਬਹੁਤ ਦੂਰੋਂ ਦੂਰੋਂ ਨਤਮਸਤਕ ਹੋਣ ਦੇ ਲਈ ਆਉਂਦੇ ਨੇ। ਜਦੋਂ ਵੈਸੇ ਵੀ ਆਮ ਦਿਨਾਂ ਦੇ ਵਿੱਚ ਵੀ ਜੇਕਰ ਗੱਲ ਕਰੀ ਜਾਵੇ ਤਾਂ ਕਾਲੀ ਮਾਤਾ ਮੰਦਿਰ ਦੇ ਵਿੱਚ ਬੜੀ ਭੀੜ ਹੈ ਜਿਹੜੀ ਸ਼ਰਧਾਲੂਆਂ ਦੀ ਲੱਗੀ ਹੁੰਦੀ ਹੈ। ਹੁਣ ਤੇ ਨਰਾਤੇ ਚੱਲ ਰਹੇ ਨੇ ਤਾਂ ਖਾਸ ਕਰਕੇ ਜਿਹੜੀ ਸੰਗਤ ਹੈ, ਸ਼ਰਧਾਲੂ ਨੇ, ਉਹ ਬੜੀ ਦੂਰੋਂ ਦੂਰੋਂ ਨਤਮਸਤਕ ਹੋਣ ਦੇ ਲਈ ਆਉਂਦੇ ਨੇ। ਪਰ ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਹ ਇੱਕ ਸ਼ਰਾਬ ਦੀ ਬੋਤਲ ਨੂੰ ਲੈ ਕੇ ਹੰਗਾਮਾ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਸ ਨੌਜਵਾਨ ਦੇ ਨਾਲ ਥੱਪੜੋ ਥੱਪੜੀ ਤੇ ਉੱਤਰ ਆਏ ਨੇ ਲੋਕ। ਇਹ ਚੀਕ ਚਿਹਾੜਾ ਮੌਕੇ ਤੇ ਪੈ ਗਿਆ ਤੇ ਇਹ ਵੀਡੀਓ ਸਿਰਫ ਇੱਕ ਸ਼ਰਾਬ ਦੀ ਬੋਤਲ ਨੂੰ ਲੈ ਕੇ ਹੋਈ ਹੈ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਰੋਲਾ ਰੱਪਾ ਪੈਂਦਾ ਸ਼ਰੇਆਮ ਦਿਖਾਈ ਦੇ ਰਿਹਾ ਤੇ ਲੋਕਾਂ ਨੂੰ ਜਿਹੜੀਆਂ ਭਾਜੜਾਂ ਵੀ ਪੈ ਗਈਆਂ ਨੇ, ਕਿਉਂਕਿ ਜਿਹੜਾ ਇਕੱਠ ਹੈ ਉਸ ਸਮੇਂ ਹੋ ਗਿਆ ਹੈ ਤੇ ਮਾਹੌਲ ਵੀ ਜਿਹੜਾ ਗਰਮਾ ਗਿਆ ਹੈ, ਕਿਉਂਕਿ ਇੱਕ ਸ਼ਰਾਬ ਦੀ ਬੋਤਲ ਨੂੰ ਲੈ ਕੇ ਜਿਹੜਾ ਏਡਾ ਮਾਹੌਲ ਭਖਿਆ ਆ, ਉਸ ਤੋਂ ਬਾਅਦ ਜਿਹੜੇ ਲੋਕਾਂ ਦੇ ਵਿੱਚ ਹਲਚਲ ਵੀ ਮਚੀ ਹੈ, ਕਿਉਂਕਿ ਮੌਕੇ ਤੇ ਜਿਹੜੀ ਪੁਲਿਸ ਹੈ ਉਹ ਪਹੁੰਚ ਗਈ ਹੈ ਤੇ ਉਸ ਦੇ ਵੱਲੋਂ ਲੋਕਾਂ ਨੂੰ ਹਟਾਇਆ ਵੀ ਜਾ ਰਿਹਾ, ਭੀੜ ਨੂੰ ਇੱਕ ਸਾਈਡ ਵੀ ਕੀਤਾ ਜਾ ਰਿਹਾ ਆ। ਹਾਲਾਂਕਿ ਮੰਦਿਰਾਂ ਦੇ ਵਿੱਚ ਵੀ ਲੋਕਾਂ ਨੂੰ ਇਹ ਅਨਾਉਂਸਮੈਂਟ ਵਾਰ-ਵਾਰ ਕੀਤੀ ਜਾਂਦੀ ਹੈ ਕਿ ਤੁਸੀਂ ਮਾਤਾ ਰਾਣੀ ਦੇ ਦਰਸ਼ਨ ਕਰਨ ਦੇ ਲਈ ਆਏ ਹੋ ਤਾਂ ਆਰਾਮ ਦੇ ਨਾਲ ਦਰਸ਼ਨ ਕਰੋ, ਕੋਈ ਹਫੜਾ ਦਫੜੀ ਨਾ ਕਰੋ, ਇੱਕ ਦੂਜੇ ਦੇ ਨਾਲ ਧੱਕਾ ਮੁੱਕੀ ਨਾ ਕਰੋ। ਬਟ ਫਿਰ ਵੀ ਇੰਨੀ ਜ਼ਿਆਦਾ ਇਕੱਠ ਦੇ ਵਿੱਚ ਕੋਈ ਨਾ ਕੋਈ ਹੰਗਾਮਾ ਅਜਿਹਾ ਹੋ ਹੀ ਜਾਂਦਾ ਹੈ, ਜਿਸ ਤੋਂ ਬਾਅਦ ਜਿਹੜਾ ਮਾਹੌਲ ਗਰਮਾ ਜਾਂਦਾ ਹੈ। ਤੇ ਇਹ ਸ਼੍ਰੀ ਕਾਲੀ ਮਾਤਾ ਮੰਦਿਰ ਦੇ ਬਾਹਰ ਦੀ ਵੀਡੀਓ ਹੈ, ਜਿੱਥੇ ਇੱਕ ਸ਼ਰਾਬ ਦੀ ਬੋਤਲ ਨੂੰ ਲੈ ਕੇ ਇੰਨਾ ਹੰਗਾਮਾ ਹੋਇਆ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ twenty four into seven Punjab. ਨਜ਼ਰ ਮਾਰਦੇ ਹਾਂ ਇਸ ਵੇਲੇ ਦੀ ਵੱਡੀ ਖਬਰ ਤੇ।
ਤੁਹਾਨੂੰ ਪਤਾ ਹੀ ਹੈ ਕਿ ਇਸ ਸਮੇਂ ਜਿਹੜੇ ਨਰਾਤੇ ਚੱਲ ਰਹੇ ਨੇ ਤੇ ਨਰਾਤਿਆਂ ਦੇ ਦੌਰਾਨ ਮੰਦਰਾਂ ਦੇ ਵਿੱਚ ਭੀੜ ਵੀ ਲੱਗੀ ਹੋਈ ਹੈ ਤੇ ਰੌਣਕਾਂ ਵੀ ਲੱਗੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਦਿਨੋ ਦਿਨ ਕਿਸ ਤਰੀਕੇ ਦੇ ਨਾਲ ਜਿਹੜਾ ਸ਼ਰਧਾਲੂਆਂ ਦਾ ਠਾਠਾ ਮਾਰਦਾ ਇਕੱਠ ਹੈ, ਉਹ ਲਗਾਤਾਰ ਮੰਦਰਾਂ ਦੇ ਵਿੱਚ ਜਾ ਰਿਹਾ ਤੇ ਉਹ ਮੰਦਰਾਂ ਦੇ ਵਿੱਚ ਜਾ ਕੇ ਮਾਤਾ ਰਾਣੀ ਦੇ ਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਚੌਥਾ ਨਰਾਤਾ ਅੱਜ ਚੱਲ ਰਿਹਾ ਤੇ ਲਗਾਤਾਰ ਮਾਤਾ ਦੇ ਜਿਹੜੇ ਨਰਾਤੇ ਨੇ ਉਹ ਚੱਲ ਰਹੇ ਨੇ। ਇਸ ਦੇ ਕਰਕੇ ਪੰਜਾਬ ਦੇ ਵਿੱਚ ਮੰਦਰਾਂ ਦੇ ਵਿੱਚ ਰੌਣਕਾਂ ਵੀ ਲੱਗੀਆਂ ਹੋਈਆਂ ਨੇ, ਬਾਜ਼ਾਰ ਵੀ ਨੇ ਜਿਹੜੇ ਉਹ ਸਜੇ ਹੋਏ ਨੇ। ਇਸੇ ਦੌਰਾਨ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਬਾਹਰ ਹੰਗਾਮਾ ਹੋਇਆ। ਪਟਿਆਲਾ ਪ੍ਰਾਚੀਨ ਸ਼੍ਰੀ ਕਾਲੀ ਮਾਤਾ ਮੰਦਿਰ ਦੇ ਬਾਹਰ ਸ਼ਰਾਬ ਦੀ ਬੋਤਲ ਨੂੰ ਲੈ ਕੇ ਜਿਹੜਾ ਹੰਗਾਮਾ ਆ ਹੋਇਆ ਆ। ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਹ ਕਾਲੀ ਮਾਤਾ ਮੰਦਿਰ ਦੇ ਬਾਹਰ ਦੀ ਵੀਡੀਓ ਹੈ, ਜਿੱਥੇ ਕਿ ਇੱਕ ਸ਼ਰਾਬ ਦੀ ਬੋਤਲ ਨੂੰ ਲੈ ਕੇ ਹੰਗਾਮਾ ਹੋ ਗਿਆ ਤੇ ਲੋਕ ਥੱਪੜੋ ਥੱਪੜੀ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਜਿਹੜੀ ਭੀੜ ਹੈ ਉਹ ਇਕੱਠੀ ਹੋ ਗਈ ਹੈ ਤੇ ਉਹ ਇੱਕ ਮੁੰਡੇ ਨੂੰ, ਨੌਜਵਾਨ ਨੂੰ ਕੁੱਟਦੇ ਹੋਏ ਨਜ਼ਰ ਆ ਰਹੇ ਨੇ। ਹਫੜਾ ਦਫੜੀ ਮੌਕੇ ਤੇ ਮੱਚ ਗਈ ਹੈ ਤੇ ਚੀਕ ਚਿਹਾੜਾ ਜਿਹੜਾ ਉਹ ਬਾਜ਼ਾਰ ਦੇ ਵਿੱਚ ਪੈਣਾ ਸ਼ੁਰੂ ਹੋ ਗਿਆ। ਪ੍ਰਾਚੀਨ ਸ਼੍ਰੀ ਕਾਲੀ ਮਾਤਾ ਮੰਦਿਰ ਦੇ ਬਾਹਰ ਸ਼ਰਾਬ ਦੀ ਬੋਤਲ ਨੂੰ ਲੈ ਕੇ ਇਹ ਹੰਗਾਮਾ ਹੋਇਆ, ਕਿਉਂਕਿ ਨਰਾਤਿਆਂ ਦੇ ਜਿਹੜੇ ਦਿਨ ਨੇ ਚੱਲ ਰਹੇ ਨੇ ਤੇ ਲੋਕ ਬੜੀ ਦੂਰੋਂ ਦੂਰੋਂ ਮਾਤਾ ਰਾਣੀ ਦੇ ਦਰਸ਼ਨ ਕਰਨ ਦੇ ਲਈ ਆਉਂਦੇ ਨੇ। ਸ਼ਰਧਾਲੂਆਂ ਦਾ ਠਾਠਾ ਮਾਰਦਾ ਇਕੱਠ ਲਗਾਤਾਰ ਕਾਲੀ ਮਾਤਾ ਮੰਦਿਰ ਦੇ ਵਿੱਚ ਨਜ਼ਰ ਆ ਰਿਹਾ, ਕਿਉਂਕਿ ਕਾਲੀ ਮਾਤਾ ਮੰਦਿਰ ਦੇ ਵਿੱਚ ਲੋਕ ਬਹੁਤ ਦੂਰੋਂ ਦੂਰੋਂ ਨਤਮਸਤਕ ਹੋਣ ਦੇ ਲਈ ਆਉਂਦੇ ਨੇ। ਜਦੋਂ ਵੈਸੇ ਵੀ ਆਮ ਦਿਨਾਂ ਦੇ ਵਿੱਚ ਵੀ ਜੇਕਰ ਗੱਲ ਕਰੀ ਜਾਵੇ ਤਾਂ ਕਾਲੀ ਮਾਤਾ ਮੰਦਿਰ ਦੇ ਵਿੱਚ ਬੜੀ ਭੀੜ ਹੈ ਜਿਹੜੀ ਸ਼ਰਧਾਲੂਆਂ ਦੀ ਲੱਗੀ ਹੁੰਦੀ ਹੈ। ਹੁਣ ਤੇ ਨਰਾਤੇ ਚੱਲ ਰਹੇ ਨੇ ਤਾਂ ਖਾਸ ਕਰਕੇ ਜਿਹੜੀ ਸੰਗਤ ਹੈ, ਸ਼ਰਧਾਲੂ ਨੇ, ਉਹ ਬੜੀ ਦੂਰੋਂ ਦੂਰੋਂ ਨਤਮਸਤਕ ਹੋਣ ਦੇ ਲਈ ਆਉਂਦੇ ਨੇ। ਪਰ ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਹ ਇੱਕ ਸ਼ਰਾਬ ਦੀ ਬੋਤਲ ਨੂੰ ਲੈ ਕੇ ਹੰਗਾਮਾ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਸ ਨੌਜਵਾਨ ਦੇ ਨਾਲ ਥੱਪੜੋ ਥੱਪੜੀ ਤੇ ਉੱਤਰ ਆਏ ਨੇ ਲੋਕ। ਇਹ ਚੀਕ ਚਿਹਾੜਾ ਮੌਕੇ ਤੇ ਪੈ ਗਿਆ ਤੇ ਇਹ ਵੀਡੀਓ ਸਿਰਫ ਇੱਕ ਸ਼ਰਾਬ ਦੀ ਬੋਤਲ ਨੂੰ ਲੈ ਕੇ ਹੋਈ ਹੈ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਰੋਲਾ ਰੱਪਾ ਪੈਂਦਾ ਸ਼ਰੇਆਮ ਦਿਖਾਈ ਦੇ ਰਿਹਾ ਤੇ ਲੋਕਾਂ ਨੂੰ ਜਿਹੜੀਆਂ ਭਾਜੜਾਂ ਵੀ ਪੈ ਗਈਆਂ ਨੇ, ਕਿਉਂਕਿ ਜਿਹੜਾ ਇਕੱਠ ਹੈ ਉਸ ਸਮੇਂ ਹੋ ਗਿਆ ਹੈ ਤੇ ਮਾਹੌਲ ਵੀ ਜਿਹੜਾ ਗਰਮਾ ਗਿਆ ਹੈ, ਕਿਉਂਕਿ ਇੱਕ ਸ਼ਰਾਬ ਦੀ ਬੋਤਲ ਨੂੰ ਲੈ ਕੇ ਜਿਹੜਾ ਏਡਾ ਮਾਹੌਲ ਭਖਿਆ ਆ, ਉਸ ਤੋਂ ਬਾਅਦ ਜਿਹੜੇ ਲੋਕਾਂ ਦੇ ਵਿੱਚ ਹਲਚਲ ਵੀ ਮਚੀ ਹੈ, ਕਿਉਂਕਿ ਮੌਕੇ ਤੇ ਜਿਹੜੀ ਪੁਲਿਸ ਹੈ ਉਹ ਪਹੁੰਚ ਗਈ ਹੈ ਤੇ ਉਸ ਦੇ ਵੱਲੋਂ ਲੋਕਾਂ ਨੂੰ ਹਟਾਇਆ ਵੀ ਜਾ ਰਿਹਾ, ਭੀੜ ਨੂੰ ਇੱਕ ਸਾਈਡ ਵੀ ਕੀਤਾ ਜਾ ਰਿਹਾ ਆ। ਹਾਲਾਂਕਿ ਮੰਦਿਰਾਂ ਦੇ ਵਿੱਚ ਵੀ ਲੋਕਾਂ ਨੂੰ ਇਹ ਅਨਾਉਂਸਮੈਂਟ ਵਾਰ-ਵਾਰ ਕੀਤੀ ਜਾਂਦੀ ਹੈ ਕਿ ਤੁਸੀਂ ਮਾਤਾ ਰਾਣੀ ਦੇ ਦਰਸ਼ਨ ਕਰਨ ਦੇ ਲਈ ਆਏ ਹੋ ਤਾਂ ਆਰਾਮ ਦੇ ਨਾਲ ਦਰਸ਼ਨ ਕਰੋ, ਕੋਈ ਹਫੜਾ ਦਫੜੀ ਨਾ ਕਰੋ, ਇੱਕ ਦੂਜੇ ਦੇ ਨਾਲ ਧੱਕਾ ਮੁੱਕੀ ਨਾ ਕਰੋ। ਬਟ ਫਿਰ ਵੀ ਇੰਨੀ ਜ਼ਿਆਦਾ ਇਕੱਠ ਦੇ ਵਿੱਚ ਕੋਈ ਨਾ ਕੋਈ ਹੰਗਾਮਾ ਅਜਿਹਾ ਹੋ ਹੀ ਜਾਂਦਾ ਹੈ, ਜਿਸ ਤੋਂ ਬਾਅਦ ਜਿਹੜਾ ਮਾਹੌਲ ਗਰਮਾ ਜਾਂਦਾ ਹੈ। ਤੇ ਇਹ ਸ਼੍ਰੀ ਕਾਲੀ ਮਾਤਾ ਮੰਦਿਰ ਦੇ ਬਾਹਰ ਦੀ ਵੀਡੀਓ ਹੈ, ਜਿੱਥੇ ਇੱਕ ਸ਼ਰਾਬ ਦੀ ਬੋਤਲ ਨੂੰ ਲੈ ਕੇ ਇੰਨਾ ਹੰਗਾਮਾ ਹੋਇਆ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ।